ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ। ਜਿਹੜੇ ਕੋਲ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਪੈਂਦੀ ਹੈ ਜੀ।
ਮੋਬਾਈਲ ਨੰਬਰ ਜੀ?
9464428248, 9464428248 ਜੀ।
ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ, ਵਿਕ ਗਿਆ ਮਾਲ ਜੀ?
ਹਾਂ, ਉਹ ਮੰਨ ਲਓ ਵੀ ਤਿੰਨੇ ਗਾਈਆਂ ਹੀ ਤਕਰੀਬਨ ਆਪਣੀਆਂ ਵਿਕ ਗਈਆਂ ਸੀਗੀਆਂ।
ਠੀਕ ਹੈ ਜੀ।
ਕੋਈ ਅੱਧੇ ਘੰਟੇ ਦੇ ਵਿੱਚ ਸੌਦੇ ਹੋ ਗਏ ਸੀ ਤਿੰਨਾਂ ਦੇ।
ਠੀਕ ਹੈ ਜੀ।
ਤੇ ਜਿਵੇਂ ਆਪਾਂ ਇੱਕ ਨੰਬਰ ਤੋਂ ਗੱਲ ਸ਼ੁਰੂ ਕਰ ਲਈਏ, ਇਹ ਆਪਾਂ ਨਾ ਕੱਲ ਵੀ ਪਾਈ ਸੀ ਵੀਡੀਓ 'ਚ।
ਠੀਕ ਹੈ ਜੀ।
ਤੇ ਇਹ ਆਪਾਂ 33,000 ਮੁੱਲ ਕੀਤਾ ਸੀ, 30,000 ਦੀ ਆਪਣੀ ਇਹ ਸੇਲ ਹੋ ਗਈ ਸੀਗੀ।
ਠੀਕ ਹੈ ਜੀ।
ਬੰਦਿਆਂ ਦੀ ਮੰਨ ਲਓ ਅੱਧੀ ਪੇਮੈਂਟ ਵੀ ਆ ਗਈ ਸੀਗੀ ਉਹਨਾਂ ਦੀ। ਉਹਨਾਂ ਨੇ ਅੱਜ ਲੈ ਕੇ ਜਾਣੀ ਸੀਗੀ ਇਹ।
ਠੀਕ ਹੈ ਜੀ।
ਉਹ ਫਿਰ ਆਪਣੇ ਕੋਲੇ ਇੱਕ ਉਹ ਜਰਸੀ ਖੜੀ ਆ, ਇਹ ਕੱਲ ਦੋਵੇਂ ਆਈਆਂ ਸੀਗੀਆਂ ਗਾਈਆਂ।
ਠੀਕ ਹੈ ਜੀ। ਇਹ ਵੀ ਠੀਕ ਹੈ ਜੀ।
ਉਹ 15 ਕਿਲੋ ਦੁੱਧ ਆ ਜਰਸੀ ਥੱਲੇ।
ਉਹ ਵੱਧ ਦੁੱਧ ਵਾਲੀ ਸੀਗੀ।
ਉਹ ਵੱਧ ਦੁੱਧ ਵਾਲੀ, ਉਹ ਫਿਰ ਆਪਣੇ ਕੋਲੋਂ ਵੱਧ ਮੁੱਲ ਭਰ ਕੇ ਉਹ 40,000 ਦੀ ਆਪਣੇ ਕੋਲੋਂ ਜਰਸੀ ਲੈ ਗਏ ਜੀ।
ਠੀਕ ਹੈ। ਹਾਂ, ਉਹਨਾਂ ਨੂੰ ਉਹ ਫਿੱਟ ਆ ਗਈ, ਦੁੱਧ ਵੱਧ ਗਿਆ।
ਉਹ ਫਿੱਟ ਆ ਗਈ ਜਰਸੀ, ਹਾਂਜੀ।
ਠੀਕ ਹੈ ਜੀ। ਯਾਨੀ ਫਿਰ ਇਹ ਹੁਣ ਸੇਲ ਆ।
ਇਹ ਹੁਣ ਸੇਲ ਆ ਜੀ ਆਪਣੇ ਕੋਲੇ।
ਠੀਕ ਹੈ ਜੀ। ਦੂਰੀ ਆ ਡਿਟੇਲ ਦੱਸ ਦਿਓ ਜੀ ਇੱਕ ਵਾਰੀ।
ਇਹਦੇ ਥੱਲੇ ਬਈ ਇਸ ਟਾਈਮ 8 ਤੋਂ 9 ਕਿਲੋ ਦੁੱਧ ਆ ਤੇ ਮਗਰ ਇਹਦੇ ਵੱਛਾ।
ਠੀਕ ਹੈ ਜੀ। ਠੀਕ ਹੈ ਜੀ।
ਸੂਈ ਤਕਰੀਬਨ 20 ਤੋਂ 25 ਦਿਨ ਦੀ ਸੂਈ ਹੋਈ ਆ।
ਕਿੰਨਵੇਂ ਸੂਏ ਸੂਈ ਵੀ ਹੈ?
ਇਹ ਪਹਿਲਾਂ ਸੂਈ ਆ ਭਲੂਣ ਵੈੜ।
ਠੀਕ ਹੈ। ਤੇ ਸੀਲ ਸਾਊ ਪੂਰੀ ਆ?
ਸੀਲ ਸਾਊ ਪੂਰੀ ਆ ਬਾਈ, ਥਣਾਂ ਦੀ ਵੀ ਓਕੇ ਆ।
ਥਣਾਂ ਦੀ ਵੀ ਓਕੇ? ਤੋਰ ਕੇ ਦਿਖਾ ਦਿਓ ਜੀ। ਪਹਿਲੇ ਸੂਏ ਸੂਈ ਆ, ਕੱਲ ਵੀਡੀਓ 'ਚ ਪਾਈ ਸੀ, ਬਾਈ ਕਹਿੰਦਾ ਸੌਦਾ ਹੋ ਗਿਆ ਸੀ, ਅੱਧੀ ਪੇਮੈਂਟ ਆ ਗਈ ਸੀ, ਪਰ ਜਦੋਂ ਉੱਥੇ ਪਹੁੰਚੇ ਬਾਈ ਕੋਲ ਹੋਰ ਪਸ਼ੂ ਆ ਗਏ, ਉਹ ਥੋੜੇ ਵੱਧ ਪੈਸੇ ਭਰ ਕੇ 10 ਕਿਲੋ ਦੁੱਧ, 15 ਕਿਲੋ ਦੁੱਧ ਵਾਲੀ ਬਾਈ ਕਹਿੰਦਾ ਜਰਸੀ ਲੈ ਗਏ ਤੇ ਉਹਨਾਂ ਨੇ ਇਹ ਕੈਂਸਲ ਕਰਤੀ ਤੇ ਉਹ ਜਰਸੀ ਦਾ ਸੌਦਾ ਕਰ ਲਿਆ ਜੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਜਾਂ ਗਾਂ ਏ, ਪਹਿਲਾ ਸੂਆ, ਥਣ ਬਹੁਤ ਟੌਪ ਦਾ ਲੱਗਿਆ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਥਣਾਂ ਦੀ ਓਕੇ ਹੋਊਗੀ। ਮੁੱਲ ਬਾਈ ਇਹਦਾ?
ਮੁੱਲ ਦੱਸਿਆ ਹੀ ਆ, ਕੱਲ ਆਪਾਂ 33,000 ਮੰਗਿਆ ਸੀਗਾ ਇਹਦਾ ਜੀ, ਤੇ 30,000 ਦਾ ਆਪਣਾ ਇਹਦਾ ਸੌਦਾ ਹੋਇਆ ਸੀ, 30 ਦੀ ਅੱਜ ਦੇਣੀ ਆ ਇਹ।
ਠੀਕ ਹੈ। 30,000। ਠੀਕ ਹੈ ਜੀ, 30 ਦੀ ਅੱਜ ਦੇਣੀ ਆ।
ਹਾਂਜੀ।
ਨੰਬਰ ਬਾਈ ਦਾ ਸਕਰੀਨ ਤੇ ਚੱਲੂ। 2 ਨੰਬਰ HF, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਬਾਈ 11 ਕਿਲੋ ਦੁੱਧ ਆ।
ਠੀਕ ਹੈ ਜੀ।
ਜਮਾ ਤੂੜੀ ਤੋਂ ਵੈੜ ਖੋਲ ਕੇ ਲਿਆਇਆ, ਦੁੱਧ ਆਰਾਮ ਨਾਲ 13 ਤੋਂ 14 ਕਿਲੋ ਹੋ ਸਕਦਾ, 15 ਕਿਲੋ ਤੇ ਹੀ ਜਾਵੇ।
ਠੀਕ ਹੈ ਜੀ।
ਡੇਢ ਕੁ ਮਹੀਨੇ ਦੀ ਵੈੜ ਸੂਈ ਹੋਈ ਆ, ਮਗਰ ਵੱਛੀ ਆ, ਵੱਛੀ ਤੇ ਹੀ ਮਿਲਦੀ ਆ, ਵੱਛੀ ਤੇ ਹੀ ਮਿਲਦੀ ਆ।
ਵੱਛੀ ਤੇ ਮਿਲਦੀ ਆ। ਠੀਕ ਹੈ ਜੀ।
ਹਾਂਜੀ। ਤੇ ਇਹਦਾ ਵੀ ਮੁੱਲ ਜਮਾ ਲੈਣ ਦੇਣ ਹੀ ਆ ਬਸ 30,000 ਰੁਪਈਆ ਜੀ।
ਇਹਦਾ ਵੀ 30,000 ਹੀ।
ਇਹਦਾ ਵੀ 30,000, 60,000 ਦਾ ਜੋੜਾ ਆਪਾਂ ਦੇਣਾ ਹੈ।
ਠੀਕ ਹੈ। ਤੇ ਥਣਾਂ ਦੀ ਓਕੇ ਆ ਜੀ?
ਜਮਾ ਓਕੇ ਆ ਬਾਈ, ਗਾਰੰਟੀ ਦੇ ਕੇ ਵੈੜ ਤੋਰਾਂਗੇ।
ਠੀਕ ਹੈ।
ਕੱਲ ਚੜੈਕ ਵੈੜ ਭੇਜੀ ਆ, ਗਾਰੰਟੀ ਤੇ ਭੇਜੀ ਆ ਵੈੜ, ਜਿਹੜੀਆਂ ਕੱਲ ਦੋ ਤੋਕੜਾਂ ਸੀਗੀਆਂ, ਇੱਕ ਮੁਕਤਸਰ ਸਾਹਿਬ ਦੇ ਲੈ ਕੇ ਗਏ, ਉਹ ਵੀ ਆਪਾਂ ਗਾਰੰਟੀ ਤੇ ਵੈੜ ਭੇਜੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਇਹ ਵੀ ਆਪਣੀ ਗਾਰੰਟੀ ਹੈ।
ਇਹ ਵੀ ਗਾਰੰਟੀ ਦੀ ਹੈ।
ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਬਹੁਤ ਚੰਗਾ, ਸੇਵਾ ਗੌਰ ਹੋ ਜੇ ਤਾਂ ਦੁੱਧ ਜਿੰਨਾ ਮਰਜ਼ੀ ਚੋ ਲਿਓ, ਕਿਉਂਕਿ ਇਹ ਕਰਮ ਵਾਲੀਆਂ HF ਹੁੰਦੀਆਂ ਐ ਜੀਆਂ, ਜਿੰਨੀ ਸੇਵਾ ਕਰ ਲਓ ਉਨਾ ਹੀ ਦੁੱਧ ਲੈ ਲਓ, ਕਿਉਂਕਿ ਬਰੀਡ ਵਾਈਜ਼ ਚੰਗੀ ਆ ਗਾਂ, ਥੋੜ੍ਹੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਬਾਕੀ ਥਣ ਬਹੁਤ ਟੌਪ ਦਾ ਲੱਗਿਆ ਵਾ, ਸੋਹਣੀ ਫੇਸ ਕੁਆਲਿਟੀ ਆ, ਵਜਨ ਵਾਲੀ ਆ, ਹੱਥੀਂ ਚਵਾਈ ਵਾਲਾ ਥਣ ਆ, ਥਣ ਬਰਾਬਰ ਬਰਾਬਰ ਇੱਕੋ ਜਿਹੇ ਨੇ, ਪ੍ਰੋਪਰ ਓਕੇ ਆ। ਬਾਈ ਕਹਿੰਦਾ ਜਿਹੜੇ ਕੱਲ ਵਹਿੜਾਂ ਭੇਜੀਆਂ ਉਹ ਵੀ ਗਾਰੰਟੀ ਤੇ ਭੇਜੀਆਂ, ਆਪਣੀ ਗਾਰੰਟੀ ਆ। ਜੇ ਕਿਸੇ ਨੇ ਤਸੱਲੀ ਫਿਰ ਵੀ ਕਰਨੀ ਹੋਵੇ ਤਾਂ ਬਾਈ ਦੇ ਘਰੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ। ਇਹਦਾ ਵੀ ਮੁੱਲ 30,000, ਇਹਦਾ ਵੀ 30,000, 60,000 ਦਾ ਜੋੜਾ। ਜੇ ਜੋੜਾ ਲੈ ਲਓ ਤਾਂ ਬਈ ਮਾਣ ਤਾਨ ਉਹ ਜਿਹਾ ਹੋ ਜਾਊਗਾ।
ਕਰ ਦਾਂਗੇ ਮਾਣ ਤਾਨ, ਕੋਈ ਨਹੀਂ ਬਾਈ।
ਠੀਕ ਹੈ ਜੀ। ਜੇ ਕੋਈ ਜੋੜਾ ਵੀਰ ਇਕੱਠਾ ਲੈ ਲੂ ਤਾਂ ਮਾਣ ਤਾਨ ਬਾਈ ਕਹਿੰਦਾ ਖੁੱਲ੍ਹਾ ਕਰ ਦਾਂਗੇ। ਜੇ ਕੱਲੀ ਕੱਲੀ ਪਸੰਦ ਆਉਂਦੀ ਆ ਤਾਂ ਕੱਲੀ ਕੱਲੀ ਲੈ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।